ਇਹਦੇ ਸੰਗਲ ਸੁੰਗਲ ਪਾ ਲਓ ਯਾਰ, ਇਹ ਓਡੀ ਔਕਾਤ ਨਹੀਂ ਜਿੱਡੇ ਪੰਗੇ ਲੈ ਰਿਹਾ ਇਹ। ਕੋਈ ਟਾਈਮ ਹੁੰਦਾ ਸੀ, ਸਮੇਂ ਸਮੇਂ ਦੀਆਂ ਗੱਲਾਂ ਹੈ, ਸਮੇਂ ਸਮੇਂ ਦੀਆਂ ਗੱਲਾਂ ਹੈ। ਕੋਈ ਸਮਾਂ ਹੁੰਦਾ ਸੀ ਤੇ ਦੁਨੀਆ ਦੇ ਵਿੱਚ ਸ਼ੋਹਰਤ ਖੱਟਣ ਦੀ ਖਾਤਰ, ਸ਼ੋਹਰਤ ਪਾਉਣ ਦੀ ਖਾਤਰ ਜ਼ਿੰਦਗੀਆਂ ਨਿਕਲ ਜਾਂਦੀਆਂ ਸੀ ਸਾਰੀਆਂ, ਸਾਰਾ ਜੀਵਨ ਨਿਕਲ ਜਾਂਦਾ ਸੀ ਵੀ ਸਾਨੂੰ ਸ਼ੋਹਰਤ ਮਿਲ ਜੇ ਦੁਨੀਆ ਦੇ ਵਿੱਚ। ਪਰ ਅੱਜ ਕੱਲ੍ਹ ਤਾਂ ਯਾਰ ਸੋਸ਼ਲ ਮੀਡੀਆ ਤੇ ਇੱਕ ਇਹੋ ਜਿਹਾ ਨੈਟਵਰਕ ਬਣਾਤਾ, ਉੱਥੇ ਕਿਤੇ ਭੜਕਾਊ ਬਿਆਨ ਦੇ ਦਿਓ, ਭੜਕਾਊ ਬਿਆਨ ਦੇ ਕੇ ਤੇ ਉਹਨੂੰ ਵਾਇਰਲ ਕਰ ਦਿਓ ਤੇ ਫਿਰ ਉਹਦੇ ਪਿੱਛੇ ਨਾਅਰੇ ਲਾਉਣ ਲੱਗ ਪੈਂਦੇ ਆ, ਝੋਟਿਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ। ਕੀ ਸੋਚ ਆ ਵੀ ਝੋਟੇ ਦੀ? ਇਹਨੂੰ ਖੁੱਲਿਆ ਫਿਰਦਾ ਬਾਈ ਮਾਨਸਾ ਵਾਲਿਓ, ਇਹਨੂੰ ਸੰਗਲ ਪਾ ਲਓ, ਇਹਨੂੰ ਸੰਗਲ ਪਾ ਲਓ। ਇਹਨੇ ਜਿਹਨੇ ਟਾਰਗੇਟ ਕੀਤਾ ਨਾ ਇਸ ਬੰਦੇ ਨੇ, ਕਿਹਨੂੰ ਟਾਰਗੇਟ ਕੀਤਾ? ਗਿਆਨੀ ਹਰਪ੍ਰੀਤ ਸਿੰਘ ਜੀ ਨੂੰ, ਜਿਹੜੇ ਕਿ ਐਸਸੀ ਕਮਿਊਨਿਟੀ ਨਾਲ ਸੰਬੰਧਿਤ ਹੈ। ਸਾਨੂੰ ਪਤਾ ਸਾਡੀਆਂ ਐਸਸੀ ਜਥੇਬੰਦੀਆਂ, ਪੰਥ ਖਾਲਸਾ, ਨਿਹੰਗ ਸਿੰਘ ਜਥੇਬੰਦੀਆਂ ਤੋਂ ਬਿਨਾਂ ਕਿਸੇ ਨੇ ਨਹੀਂ ਬੋਲਣਾ ਇਹਦੇ ਇਸ ਵਿਸ਼ੇ ਤੇ, ਪਰ ਅਸੀਂ ਬੋਲਾਂਗੇ। ਕਈ ਵਾਰੀ ਕਹਿੰਦੇ ਨਾ ਜਦੋਂ ਪੰਪ ਜ਼ਿਆਦਾ ਦਿੱਤਾ ਜਾਂਦਾ ਤੇ ਟਾਇਰ ਵੀ ਨਾਲ ਪਾਟ ਜਾਂਦਾ ਹੈ, ਟਿਊਬ ਨੇ ਤਾਂ ਪਾਟਣਾ ਹੀ ਪਾਟਣਾ, ਟਾਇਰ ਵੀ ਪਾਟ ਜਾਂਦੇ ਆ ਜਦੋਂ ਜ਼ਿਆਦਾ ਪੰਪ ਮਿਲਦੇ ਆ। ਤੇ ਪੰਪ ਓਨਾ ਕੁ ਲਾਓ ਜਿੰਨਾ ਕੁ ਸਹਿਜੇ। ਇਹ ਤਾੜਨਾ ਹੈ ਝੋਟਿਆ ਤੈਨੂੰ ਚ ਤਾੜਨਾ। ਤੂੰ ਪੰਗਾ ਇੱਕ ਐਸਸੀ ਕਮਿਊਨਿਟੀ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨਾਲ ਜਾਣ ਬੁੱਝ ਕੇ ਪੰਗਾ ਲਿਆ ਤੂੰ, ਤੇ ਕਿਤੇ ਇਹ ਨਾ ਹੋਵੇ ਤੈਨੂੰ ਹੀਰੋ ਦਾ ਜ਼ੀਰੋ ਕਰਨਾ ਪੈ ਜੇ। ਤੁਹਾਡੇ ਮੈਂ ਧਿਆਨ ਦੇ ਵਿੱਚ ਲਿਆ ਦਿੰਦਾ ਝੋਟਿਆ, ਸੁਣ ਲਈ ਆ ਗੱਲ, ਧਿਆਨ ਦੇ ਵਿੱਚ ਲਿਆ ਦਿੰਦਾ। ਅੱਜ ਤੋਂ ਦੋ ਸਾਲ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਤੇ ਕਿਸੇ ਤੇਰੇ ਵਰਗੇ ਘੜੰਮ ਚੌਧਰੀ ਨੇ ਇੱਕ ਕਮੈਂਟ ਕੀਤਾ ਸੀ। ਕਮੈਂਟ ਕੀ ਲਿਖਿਆ ਸੀ? ਹਰਪ੍ਰੀਤ ਚਮਿਆਰ। ਉਹਨੇ ਕੋਈ ਨਾ ਸਿੰਘ ਨਹੀਂ ਲਾਇਆ ਨਾਲ, ਨਾ ਕੋਈ ਜਥੇਦਾਰ ਸਾਹਿਬ ਲਾਇਆ, ਉਹਨੇ ਸਿੱਧਾ ਹੀ ਲਿਖਤਾ ਹਰਪ੍ਰੀਤ ਸਿੰਘ ਚਮਿਆਰ ਗਿੱਦੜਬਾਹਾ ਵਾਲਾ। ਤੇ ਵੇਖ ਲਓ ਫਿਰ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਉਹਦੀ ਕੰਪਲੇਂਟ ਕੀਤੀ ਸੀ, ਖੁਦ ਮੈਂ ਕੀਤੀ ਸੀ, ਡੀਐਸਪੀ ਡੀ ਸਾਹਿਬ ਕੋਲੇ ਉਹਦੀ ਇਨਕੁਆਇਰੀ ਸੀ। ਉਹ ਕਮੈਂਟ ਤਾਂ ਗਿਆ ਸੀ ਕਰ ਕਮਿਊਨਿਟੀ ਤੇ, ਪਰ ਫੇਰ ਵੀ ਚਲੋ ਉਹ ਮਾਰਕਫੈੱਡ ਦਾ ਮੈਨੇਜਰ ਸੀ, ਟਸਰਬਾਜੀ 'ਚ ਕਰ ਗਿਆ ਕਿਸੇ ਨਾਲ ਕਮੈਂਟ। ਫੇਰ ਵੀ ਅਸੀਂ ਉਹਦੇ ਧਿਆਨ 'ਚ ਰੱਖਦੇ ਹੋਏ ਚਲੋ ਯਾਰ ਮਾਰਕਫੈੱਡ ਮੈਨੇਜਰ ਹੈ ਕੰਪਨੀ ਦਾ, ਤੇ ਯਾਰ ਕਿਤੇ ਇਹਦੀ ਨੌਕਰੀ ਨੂੰ ਨਾ ਖਤਰਾ ਹੋ ਜਾਏ, ਫੇਰ ਵੀ ਅਸੀਂ ਸੋਚਿਆ। ਫਿਰ ਮਾਫੀ ਕਿਹਨੇ ਮੰਗੀ ਸੀ? ਉਹਦੇ ਫਾਦਰ ਸਾਹਿਬ ਨੇ ਮਾਫੀ ਮੰਗੀ ਸੀ। ਮੈਂ ਨਾਂ ਨਹੀਂ ਲੈਣਾ ਚਾਹੁੰਦਾ ਹੁਣ ਉਸ ਮਾਰਕਫੈੱਡ ਦੇ ਮੈਨੇਜਰ ਦਾ, ਸੰਧੂ ਗੋਤ ਦੇ ਨਾਲ ਉਹ ਲੱਗਦਾ ਸੀ ਉਹਦੇ ਮਗਰ ਸੰਧੂ, ਮੈਂ ਨਾਂ ਨਹੀਂ ਲੈਣਾ। ਯਾਰ ਤੁਸੀਂ ਅਸੀਂ ਦਿਸ ਗਏ ਤੁਹਾਨੂੰ ਯਾਰ ਟਾਰਗੇਟ ਕਰਨ ਵਾਸਤੇ। ਫੇਸਬੁੱਕ ਤੇ ਵੀਡੀਓ 'ਚ ਮਾਫੀ ਮੰਗੀ ਸੀ ਉਹਦੇ ਪਿਤਾ ਜੀ ਨੇ, ਕੀ ਫਾਇਦਾ ਨਿਕਲਿਆ? ਕਰੇ ਪੁੱਤ ਤੇ ਭਰੇ ਪਿਓ। ਸ਼ਰਮ ਨਹੀਂ ਆਉਣੀ ਚਾਹੀਦੀ ਝੋਟਿਆ ਤੈਨੂੰ? ਕਿਹਦੇ ਨਾਲ ਮਿਲਾ ਰਿਹਾ ਤੂੰ ਆਪਣੇ ਆਪ ਨੂੰ? ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਾਹਿਬ ਦੇ ਨਾਲ ਤੂੰ ਉਹਦੀ ਤੁਲਨਾ ਕਰਤੀ ਉੱਤੇ, ਕਿਹਦੇ ਖਾਤਰ? ਆਪਦੀ ਪਬਲਿਸਿਟੀ ਖਾਤਰ। ਤੇ ਪਬਲਿਸਿਟੀ ਲੈ ਕੇ ਬਹਿ ਜਾਂਦੀ ਹੁੰਦੀ ਕਈ ਵਾਰੀ। ਕਰਦੇ ਪੁੱਤ ਹੁੰਦੇ ਆ, ਭਰਨੀਆਂ ਪਿਓ ਨੂੰ ਪੈਂਦੀਆਂ ਕਈ ਵਾਰੀ, ਫਿਰ ਮੂੰਹ ਨਾਲ ਖੰਡ ਹੱਥਾਂ ਨਾਲ ਬੰਡੀਆਂ ਨਾ ਮੂੰਹ ਨਾਲ ਖੋਲਣੀਆਂ ਪੈਂਦੀਆਂ। ਤੁਹਾਨੂੰ ਸ਼ਰਮ ਹੀ ਹੈ ਨਹੀਂ ਯਾਰ ਮਾੜੀ ਜਿਹੀ ਪਬਲਿਸਿਟੀ ਵਾਸਤੇ ਤੂੰ ਉੱਥੇ ਚੱਲ ਠੀਕ ਹੈ, ਤੇਰੀ ਗੱਲਬਾਤ ਹੋ ਗਈ ਹੈ, ਤੂੰ ਸੋਸ਼ਲ ਮੀਡੀਆ ਤੇ ਵਾਇਰਲ ਕਰਤਾ। ਕੋਈ ਇੱਕ ਵੀ ਕੰਮ ਮਾੜਾ, ਕੋਈ ਉਹਨਾਂ ਨੇ ਕੋਈ ਗਲਤ ਫੈਸਲਾ ਲਿਆ ਹੋਵੇ ਉਹ ਦੱਸ ਦਿਓ ਤੁਹਾਨੂੰ। ਸਾਨੂੰ ਪਤਾ ਜਨਰਲ ਕਮਿਊਨਿਟੀ ਦੇ ਕਿਸੇ ਵੀ ਜਥੇਦਾਰ ਨੇ, ਕਿਸੇ ਵੀ ਸਮਾਜ ਸੇਵੀ ਨੇ, ਕਿਸੇ ਵੀ ਸਮਾਜ ਚਿੰਤਕ ਨੇ ਨਹੀਂ ਬੋਲਣਾ ਉਹਨਾਂ ਦੇ ਹੱਕ 'ਚ। ਬਾਬਾ ਮੇਜਰ ਸਿੰਘ ਸੋਢੀ ਸਾਹਿਬ ਦੀ ਅੱਜ ਮੈਂ ਵੀਡੀਓ ਦੇਖੀ ਹੈ, ਉਹਨਾਂ ਨੇ ਤਾੜਨਾ ਕਰਤੀ ਹੈ। ਪਟਨਾ ਸਾਹਿਬ ਦੇ ਜਥੇਦਾਰ ਆ ਜਿਹੜੇ, ਉਹਨਾਂ ਨੇ ਤਾੜਨਾ ਕੀਤੀ ਹੈ ਤੈਨੂੰ ਬਈ ਆਪਦਾ ਹਿਸਾਬ ਕਿਤਾਬ 'ਚ ਹੋ ਜਾ। ਜੇ ਅੱਗੇ ਚਲੋ ਠੀਕ ਹੈ ਵੀ ਗਲਤੀਆਂ ਹੁੰਦੀਆਂ, ਤੂੰ ਗਲਤੀ ਕਰ ਗਿਆ, ਅੱਗੇ ਤੋਂ ਕੋਈ ਇਹੋ ਜਿਹੀ ਗਲਤੀ ਹੋ ਗਈ ਤਾਂ ਫਿਰ ਬਾਜਾਖਾਨਾ ਦਿਖਾਵਾਂਗੇ, ਹਿਸਾਬ ਲਾ ਲਈ। ਤੂੰ ਤੁਲਨਾ ਕਿਹਦੇ ਨਾਲ ਕਰ ਰਿਹਾ ਆਪਣੇ ਆਪ ਨੂੰ? ਤੂੰ ਕੀ ਚੀਜ਼ ਹੈ? ਕੀ ਕੰਮ ਰਹੇ ਆ ਤੇਰੇ ਮਾਨਸਾ ਦੇ ਵਿੱਚ? ਅਸੀਂ ਹੁਣ ਦੱਸ ਨਹੀਂ ਸਕਦੇ, ਸਭ ਲੋਕਾਂ ਨੂੰ ਪਤਾ ਵੀ ਤੂੰ ਕਿਹੜੀ ਕਰਤੂਤ ਦਾ ਮਾਲਕ ਹੈ। ਕਿਤੇ ਹੀਰੋ ਬਣਦਾ ਬਣਦਾ ਜ਼ੀਰੋ ਨਾ ਹੋ ਜੀ। ਸ਼ੋਹਰਤ ਖੱਟਣੀ ਬੜੀ ਔਖੀ ਹੈ ਤੇ ਇੱਕ ਮਿੰਟ 'ਚ ਹੀ ਜਾਂਦੀ ਹੈ। ਇਹ ਪੰਪ ਲੈਣੇ ਛੱਡ ਦਿਓ।
ਠੀਕ ਹੈ, ਤੂੰ ਬਾਈ ਦੀਪ ਦੇ ਯਾਰ ਭੋਗ ਤੇ ਗਿਆ, ਬਰਸੀ ਤੇ ਗਿਆ, ਕੋਈ ਸਾਨ ਨਹੀਂ ਕੀਤਾ ਕਿਸੇ ਨੂੰ ਵੀ ਬਾਈ ਦੀਪ ਬਾਈ ਦੀ ਬਰਸੀ ਤੇ ਜਾ ਕੇ ਆਇਆ। ਕਿਹਨੂੰ ਕੁਐਸਚਨ ਕਰ ਰਿਹਾ? ਤੇਰੀ ਔਕਾਤ ਹੈ ਸਾਬਕਾ ਜਥੇਦਾਰ ਸਾਹਿਬ ਨਾਲ ਕੁਐਸਚਨ ਕਰਨ ਦੀ, ਆਰਗੂਮੈਂਟ ਕਰਨ ਦੀ ਤੇਰੀ ਔਕਾਤ ਹੈ? ਮੈਂ ਸਾਰੇ ਜਥੇਬੰਦੀਆਂ ਦੇ, ਨਿਹੰਗ ਸਿੰਘ ਜਥੇਬੰਦੀਆਂ ਸਤਿਕਾਰਯੋਗ ਸਾਡੀਆਂ ਤੇ ਸਾਡੇ ਸਮਾਜ ਚਿੰਤਕ ਤੇ ਬੁੱਧੀਜੀਵੀ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਲਾਹਨਤਾਂ ਪਾਓ ਇਹਨੂੰ ਲੱਖ ਲੱਖ, ਇਹਨੂੰ ਬਣਾਓ ਹੀਰੋ। ਸਭ ਨੂੰ ਪਤਾ ਮਾਨਸਾ ਦੇ ਵਿੱਚ ਤੇਰਾ ਕੀ ਕੀ ਕੰਮ ਕਰਦਾ ਸੀ ਤੂੰ ਤੇ ਕੀ ਤੇਰਾ ਕਿੱਥੇ ਤੂੰ ਆ ਗਿਆ, ਕੀ ਸਿਸਟਮ ਬਣਾ ਲਿਆ ਤੂੰ। ਜੇ ਜ਼ਿਆਦਾ ਹੀਰੋ ਬਣਨਾ ਨਾ ਤੇ ਉੱਥੇ ਜਾ, ਉੱਥੇ ਗੋਲੀਆਂ ਚੱਲੀ ਜਾਂਦੀਆਂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਤੇ ਜਾ, ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਜਾ, ਉੱਥੇ ਜਾ ਸ਼ੰਭੂ ਜਿੱਥੇ ਮੋਰਚਾ ਲੱਗਾ ਹੈ। ਜੇ ਜ਼ਿਆਦਾ ਖੁਰਕ ਲੜਦੀ ਹੈ ਤਾਂ ਸਿੱਧੀਆਂ ਗੋਲੀਆਂ ਆਉਂਦੀਆਂ ਉੱਥੇ, ਉੱਥੇ ਕਿਉਂ ਲੁਕਿਆ ਫਿਰਦਾ ਹੈ? ਮਾੜੀ ਮੋਟੀ ਸ਼ਰਮ ਆਉਂਦੀ ਨੇ, ਸ਼ਰਮ ਕਰ ਲਓ ਮਾੜੀ ਮੋਟੀ। ਇਹ ਜੋ ਅਸੀਂ ਬੋਲ ਰਹੇ ਹਾਂ ਨਾ, ਅਸੀਂ ਆਪਦੇ ਕੋਲੋਂ ਨਹੀਂ ਬੋਲਦੇ ਹੁੰਦੇ। ਇਹ ਨਹੀਂਗਾ ਵੀ ਭੜਕਾਊ ਬਿਆਨ ਦਿੱਤਾ ਤੇ ਕਿਤੇ ਜਥੇਬੰਦੀ ਨਾਲ ਭਿੜ ਗਏ, ਕਿਸੇ ਸਮਾਜ ਚਿੰਤਕ ਜਾਂ ਬੁੱਧੀਜੀਵੀ ਨਾਲ ਭਿੜ ਗਏ, ਉੱਥੋਂ ਚੱਕ ਕੇ ਵੀਡੀਓ ਵਾਇਰਲ ਕਰਤੀ, ਅੱਜ ਫਲਾਣੇ ਬੰਦੇ ਨੂੰ ਸਵਾਲ ਕੀਤੇ। ਇਹ ਸਵਾਲ ਬੜੇ ਮਹਿੰਗੇ ਪੈ ਜਾਂਦੇ ਆ। ਇਸ ਤਰ੍ਹਾਂ ਸ਼ੋਹਰਤਾਂ ਨਹੀਂ ਮਿਲਦੀਆਂ, ਇਹ ਦਿਨਾਂ ਦੀ ਸ਼ੋਹਰਤ ਹੁੰਦੀ ਹੈ। ਇਹ ਥੋੜੇ ਜਿਹੇ ਦਿਨਾਂ ਦੇ ਵਿੱਚ ਸ਼ੋਹਰਤ ਖਤਮ ਹੋ ਜਾਂਦੀ ਹੈ। ਜਿਹੜੀ ਇੰਨੀ ਤੇਜ਼ੀ ਨਾਲ ਸ਼ੋਹਰਤ ਲੈਣ ਜਿਹੜਾ ਚੱਲਦਾ ਨਾ, ਉਹ ਜਿਹਦਾ ਤੇਜ਼ੀ ਵੇਖ ਲੈਂਦਾ ਹੁੰਦਾ ਪ੍ਰਮਾਤਮਾ ਵੀ ਇਹਦੀ ਤੇਜ਼ੀ ਥੋੜੀ ਜਿਹੀ ਜ਼ਿਆਦਾ ਹੈ, ਤੇਜ਼ੀ ਘਟਾਓ, ਫਿਰ ਤੇਜ਼ੀ ਘਟ ਜਾਂਦੀ ਹੁੰਦੀ ਹੈ। ਜਿਹੜਾ ਉੱਥੇ ਮੋਰਚਾ ਲੱਗਾ ਰਿਹਾ ਤੇਰੇ ਪਿੱਛੇ, ਤੇਰੇ ਪਿੱਛੇ ਮੋਰਚਾ ਲੱਗਾ ਰਿਹਾ ਨਾ ਮਾਨਸਾ ਦੇ ਵਿੱਚ, ਇਹ ਨਾ ਕਹੀ ਵੀ ਮੇਰੇ ਪਿੱਛੇ ਮੋਰਚਾ ਲੱਗਾ ਤੇਰੇ ਪਿੱਛੇ। ਉੱਥੇ ਪੋਲਿਟਿਕਸ ਕਰਦੇ ਸੀ ਸਾਰੇ ਕਿਸਾਨ ਜਥੇਬੰਦੀਆਂ ਵੀ ਪੋਲਿਟਿਕਸ ਕਰਕੇ ਗਈਆਂ ਤੇਰੇ ਤੇ। ਇੱਕ ਮੈਂਬਰ ਪਾਰਲੀਮੈਂਟ ਵੀ ਤੇਰੇ ਘਰੇ ਆ ਕੇ ਤੇਰੇ ਤੇ ਕਰ ਗਿਆ ਪੋਲਿਟਿਕਸ। ਇਹ ਤਾਂ ਇਕੱਠ ਹੋ ਗਿਆ, ਧਰਨਾ ਲੱਗ ਗਿਆ, ਬਿਨਾਂ ਵਜ੍ਹਾ ਧਰਨਾ। ਸ਼ਰਾਰਤਾਂ ਤੂੰ ਕਰੇ, ਪੁੱਠਾ ਸਿੱਧਾ ਜਾ ਕੇ ਤੂੰ ਬੋਲੇ, ਲੋਕਾਂ ਦੇ ਅਨਧਿਕਾਰਤ ਤੂੰ ਪ੍ਰਵੇਸ਼ ਕਰੇ ਘਰੇ ਜਾ ਕੇ, ਤੇ ਪਿੱਛੇ ਤੇਰੇ ਕਿਸਾਨ ਜਥੇਬੰਦੀਆਂ ਖੜਨ, ਪਿੱਛੇ ਤੇਰੇ ਸਮਾਜ ਸੇਵੀ ਖੜਨ।
ਜੇ ਉਹ ਧਰਨਾ ਨਾ ਲੱਗਾ ਹੁੰਦਾ ਨਾ, ਅਸੀਂ ਵੀ ਗਏ ਸੀ ਉਹ ਧਰਨੇ 'ਚ, ਜੇਕਰ ਉਹ ਕਿਸਾਨ ਜਥੇਬੰਦੀਆਂ ਧਰਨਾ ਲਾ ਲਾਉਂਦੀਆਂ ਤੇਰੇ ਹੱਕ 'ਚ ਆ ਕੇ, ਤੇ ਤੇਰੀ ਜ਼ਮਾਨਤ ਨਹੀਂ ਬਣਾਉਣੀ ਕਰਾਉਣੀ ਸੀ ਕਿਸੇ ਨੇ। ਐਵੇਂ ਭੁੱਲ ਜਾ, ਅਸੀਂ ਬੋਲਣਾ ਨਹੀਂ ਚਾਹੁੰਦੇ ਸੀ। ਹੁਣ ਤੂੰ ਟਾਰਗੇਟ ਹੀ ਕਿਹਨੂੰ ਕੀਤਾ? ਸਾਡੀ ਕਮਿਊਨਿਟੀ ਦੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ। ਥੋੜੀ ਥੋੜੀ ਸ਼ਰਮ ਆਉਂਦੀ ਹੈ ਨਾ ਬਾਈ ਜੀ, ਇਹਨੂੰ ਲਾਹਨਤਾਂ ਪਾਓ ਯਾਰ, ਇਹਨੂੰ ਬਣਾਈਏ ਝੋਟਾ। ਉਹ ਯਾਰ ਮਾੜੀ ਮੋਟੀ ਸ਼ਰਮ ਤਾਂ ਕਰ ਲਓ ਯਾਰ, ਕੋਈ ਕੌਣ ਬੰਦਾ ਹੈ, ਕਿਹਦੇ ਨਾਲ ਭਿੜ ਰਿਹਾ ਤੂੰ? ਫਿਰ ਉਹਨੂੰ ਸੋਸ਼ਲ ਮੀਡੀਆ ਤੇ ਵਾਇਰਲ ਕਰੀ ਜਾਂਦੇ। ਸ਼ਰਮ ਹੀ ਹੈ ਨਹੀਂ ਯਾਰ, ਜਮਾਂ ਹੀ ਸ਼ਰਮ ਹੈ ਨਹੀਂ। ਥੋੜੇ ਜਿਹੇ ਵਿਊਆਂ ਦੀ ਖਾਤਰ, ਆਪਣੇ ਪਬਲਿਸਿਟੀ ਖਾਤਰ ਯਾਰ ਕੀ ਕੁਛ ਕਰੀ ਜਾਂਦੇ ਹੋ ਤੁਸੀਂ? ਕੱਲ ਨੂੰ ਤਾਂ ਤੁਸੀਂ ਕਹਿ ਦੋਗੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਦੀਪ ਬਾਈ ਦੇ ਉੱਥੇ ਬਰਸੀ ਤੇ ਨਹੀਂ ਗਏ, ਫਿਰ ਉੱਥੇ ਵੀ ਪੰਗਾ। ਕਿਸੇ ਪਾਸੇ ਤਾਂ ਰਹਿਣ ਦਿਓ ਯਾਰ। ਜੇਕਰ ਉਹ ਬਰਸੀ ਤੇ ਗਏ ਐ ਤੇ ਫਿਰ ਤੁਸੀਂ ਉਹ ਉਹਨੂੰ ਸੰਗਲ ਸੁੰਗਲ ਪਾ ਲਓ, ਝੋਟੇ ਨੂੰ ਪਾ ਲਓ ਬਾਈ, ਸੰਗਲ ਪਾ ਲਓ, ਨਹੀਂ ਤਾਂ ਨੁਕਸਾਨ ਹੋਊਗਾ। ਜਦੋਂ ਦਿਲ ਕਰਦਾ ਕੋਈ ਚਲੋ ਜੀ ਪਾ ਦਿਓ ਵੀਡੀਓ ਜੀ, ਮੈਂ ਫਲਾਣੇ ਨਾਲ ਭਿੜ ਗਿਆ ਜੀ। ਜਦੋਂ ਭਿੜਦਾ ਨਾ ਬੰਦਾ ਸਹੀ ਤੇ ਅਕਲ ਟਿਕਾਣੇ ਆ ਜਾਂਦੀ ਹੈ। ਅੱਜ ਅਸੀਂ ਫੇਰ ਬੇਨਤੀ ਕਰ ਦਿੰਦੇ ਹਾਂ ਸਾਰੇ ਵੀਰਾਂ ਨੂੰ ਕਿ ਇਹਨੂੰ ਲੱਖ ਲੱਖ ਲਾਹਨਤਾਂ ਪਾਓ ਬਾਈ। ਸ਼੍ਰੀ ਅਕਾਲ ਤਖਤ ਸਾਹਿਬ ਇੱਕ ਸਾਂਝੀ ਸੁਪਰੀਮ ਪਾਵਰ ਹੈ ਸਿੱਖਾਂ ਦੀ, ਜਿਹਦੇ ਸਾਬਕਾ ਜਥੇਦਾਰ ਨੂੰ ਅੱਜ ਇਸ ਬੰਦੇ ਨੇ ਆਰਗੂਮੈਂਟ ਕੀਤਾ ਉੱਥੇ। ਤੇਰੀ ਔਕਾਤ ਨਹੀਂ ਸੀ ਉਹਦੇ ਨਾਲ, ਉਹਨਾਂ ਦੇ ਨਾਲ ਤੁਲਨਾ ਕਰਨ ਦੀ ਜਿੱਥੇ ਆਰਗੂਮੈਂਟ ਕੀਤੀ ਹੈ ਕੋਈ। ਉਹ ਤਾਂ ਸਿਆਣੇ ਸੀ, ਚਲੋ ਤੇਰਾ ਗੱਲਾਂ ਦਾ ਜਵਾਬ ਨਹੀਂ ਦਿੱਤਾ। ਕਿਉਂ ਦਿੰਦੇ ਗੱਲਾਂ ਦਾ ਜਵਾਬ? ਕੌਣ ਆ ਤੂੰ? ਕੀ ਤੇਰੀ ਹੈਸੀਅਤ ਹੈ? ਕੀ ਤੂੰ ਸ਼ਖਸੀਅਤ ਹੈ? ਐਡੀ ਵੱਡੀ ਸ਼ਖਸੀਅਤ ਦੇ ਨਾਲ ਤੂੰ ਭਿੜਿਆ। ਜ਼ੀਰੋ ਤੋਂ ਹੀਰੋ ਤੋਂ ਜ਼ੀਰੋ ਹੁੰਦੇ ਦੇਖੇ ਮੈਂ ਇੱਥੇ ਹੀ ਆ ਹੁਣੇ ਹੀ। ਇਲੈਕਸ਼ਨ ਦਾ ਟਾਈਮ ਹੈ, ਇਹ ਨਾ ਸਮਝੀ ਕਿਤੇ ਮੈਨੂੰ ਕੋਈ ਟਿਕਟ ਦੇ ਦੂਗਾ ਵੀ ਮੈਂ ਪਤਾ ਨਹੀਂ ਕੋਈ ਐਮਪੀ ਬਣ ਜਾਊਗਾ। ਮੇਰੀ ਅੱਜ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਨਾਲ ਵੀ ਗੱਲ ਹੋਈ, ਜਥੇਬੰਦੀਆਂ ਨਾਲ ਵੀ ਗੱਲ ਹੋਈ ਕਿ ਇਹਨੂੰ ਤਾੜਨਾ ਕਰ ਦਿਓ ਇੱਕ ਵਾਰੀ।
ਤੇ ਬਾਬਾ ਜੀ ਨੇ ਇਹਨੂੰ ਤਾੜਨਾ ਵੀ ਕਰਤੀ ਅੱਜ, ਵੀਡੀਓ ਚੱਲੀ ਜਾਂਦੀ ਹੈ। ਸੰਤ ਸਿਪਾਹੀ ਦਵਿੰਦਰ ਸਿੰਘ ਆਪਣੇ ਲੁਧਿਆਣਾ ਸੁਸਾਇਟੀ, ਧੰਨ ਧੰਨ ਬਾਬਾ ਦੀਪ ਸਿੰਘ ਜਿਹੜੀ ਸੁਸਾਇਟੀ ਹੈ, ਉਹਨਾਂ ਨੇ ਵੀ ਤਾੜਨਾ ਕਰਤੀ ਹੈ ਵੀ ਇਹਨੂੰ ਸੰਗਲ ਸੁੰਗਲ ਪਾ ਲਓ, ਨਹੀਂ ਫਿਰ ਸੰਗਲ ਪਾਉਣਾ ਆਉਂਦਾ ਹੈ ਕਮਿਊਨਿਟੀ ਨੂੰ, ਫਿਰ ਸੰਗਲ ਇਹੋ ਜਿਹਾ ਪਾਵਾਂਗੇ ਤੇ ਉਹ ਕੜੀ ਨਾਲ ਕੜੀ ਮੇਲ ਦਾਂਗੇ, ਹਿਸਾਬ ਲਾ ਲਓ। ਯਾਰ ਥੋੜੇ ਜਿਹੇ ਵਿਊਆਂ ਦੀ ਖਾਤਰ, ਪਬਲਿਸਿਟੀ ਖਾਤਰ ਤੂੰ ਕਿੱਥੇ ਭਿੜ ਰਿਹਾ ਯਾਰ, ਕਿਹੜੀ ਥਾਂ ਤੇ ਭਿੜ ਰਿਹਾ ਤੂੰ? ਇਹ ਪਬਲਿਸਿਟੀ ਲੈਣ ਗਿਆ ਸੀ ਬਾਈ ਦੀਪ ਦੇ ਬਰਸੀ ਤੇ, ਤੂੰ ਇਹ ਪਬਲਿਸਿਟੀ ਲੈਣ ਗਿਆ ਸੀ? ਪਬਲਿਸਿਟੀ ਲੈਣੀ ਹੈ ਤਾਂ ਜਾ ਖਾ ਉੱਥੇ ਖਨੌਰੀ ਬਾਰਡਰ ਤੇ, ਉੱਥੇ ਸਿੱਧੀਆਂ ਗੋਲੀਆਂ ਚੱਲੀ ਜਾਂਦੀਆਂ, ਰਬੜ ਦੀਆਂ ਗੋਲੀਆਂ, ਉੱਥੇ ਤੂੰ ਜਾਂਦਾ ਨਹੀਂ। ਇੱਕ ਮੈਡੀਕਲ ਤੇ ਤੂੰ ਰੇਡ ਕਰਕੇ ਤੂੰ ਹੀਰੋ ਬਣਦਾ ਆਪਣੇ ਆਪ ਨੂੰ। ਪੁਲਿਸ ਦਾ ਤੁੰਨਿਆ ਸੂਤ ਨਹੀਂ ਆਉਣਾ, ਇਹ ਹਿਸਾਬ ਲਾ ਲਈ। ਤੈਨੂੰ ਤਾੜਨਾ ਭਰਾ ਗਾਂਹ ਤੋਂ ਜੇ ਕਿਸੇ ਸਾਡੇ ਕਮਿਊਨਿਟੀ ਦੇ ਬੰਦੇ ਨਾਲ, ਕੋਈ ਵੀ ਕਮਿਊਨਿਟੀ ਹੈ, ਭਲਾ ਜਨਰਲ ਕਮਿਊਨਿਟੀ ਹੈ, ਭਲਾ ਕੋਈ ਐਸਸੀ ਕਮਿਊਨਿਟੀ ਹੈ, ਕੋਈ ਵੀ ਕਮਿਊਨਿਟੀ ਜੇ ਕਿਸੇ ਹਸਤੀ ਦੇ ਨਾਲ ਭਿੜਨ ਦੀ ਕੋਸ਼ਿਸ਼ ਕੀਤੀ ਵਿਊਆਂ ਦੀ ਖਾਤਰ, ਪਬਲਿਸਿਟੀ ਦੀ ਖਾਤਰ, ਤੈਨੂੰ ਤਾੜਨਾ ਇੱਕ ਵਾਰੀ ਨਹੀਂ, ਉਸ ਤੋਂ ਬਾਅਦ ਫਿਰ ਦੇਖ ਲਓ ਫਿਰ ਹੀਰੋ ਤੋਂ ਜ਼ੀਰੋ ਕਿਵੇਂ ਹੁੰਦੇ ਆ।